ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਜਿਵੇਂ ਸਾਨੂੰ ਸਾਰਿਆਂ ਨੂੰ ਪਤਾ ਹੀ ਆ ਕਿ ਬੈਂਕ ਆਫ ਕੈਨੇਡਾ ਨੇ ਇੰਟਰਸਟ ਰੇਟ ਜਿਹੜੇ ਸੀਗੇ ਉਹਨਾਂ ਨੂੰ ਰੋਕ ਕੇ ਰੱਖਿਆ ਇਸ ਵਾਰ। ਉਹਨਾਂ ਨੇ ਪਹਿਲਾਂ ਘਟਾਏ ਨਹੀਂ। ਇਹ ਪਹਿਲੀ ਵਾਰ ਆ ਪਿਛਲੇ ਸਾਲ ਜਦੋਂ ਤੋਂ ਉਹ ਘਟਾਉਣ ਲੱਗੇ ਹੋਏ ਨੇ, ਉਦੋਂ ਤੋਂ ਕਈ ਵਾਰ ਉਹਨਾਂ ਨੇ ਇੰਟਰਸਟ ਰੇਟ ਘਟਾਇਆ, ਪਰ ਪਹਿਲੀ ਦਫਾ ਉਹਨਾਂ ਨੇ ਇਹ ਫੈਸਲਾ ਲਿਆ ਕਿ ਅਸੀਂ ਜਿਹੜਾ ਇਹ ਵਿਆਜ ਦੀ ਦਰ ਆ ਉਹਨੂੰ ਹੁਣ ਹੋਰ ਨਹੀਂ ਘਟਾਵਾਂਗੇ। ਉਹਦੇ ਪਿੱਛੇ ਵੀ ਕੁਝ ਕੁ ਕਾਰਨ ਨੇ, ਆਪਾਂ ਉਹਨਾਂ ਨਾਲ ਬਾਰੇ ਵੀ ਵਿਚਾਰ ਚਰਚਾ ਕਰਾਂਗੇ। ਤੇ ਇਹਦੇ ਨਾਲ ਆਪਾਂ ਜਿਹੜੀ ਕੈਲਗਰੀ ਦੀ ਮਾਰਕੀਟ ਦੇ ਵਿੱਚ ਬੈਲੈਂਸਡ ਮਾਰਕੀਟ ਹੁਣ ਹੁੰਦੀ ਜਾ ਰਹੀ ਆ, ਉਹਦੇ ਬਾਰੇ ਵੀ ਵਿਚਾਰ ਚਰਚਾ ਕਰਾਂਗੇ। ਦੂਜੀ ਇਸ ਤੋਂ ਅੱਗੇ ਆ ਜਾਂਦੀ ਹੈ ਜਿਹੜੀ ਰੈਂਟਲ ਮਾਰਕੀਟ ਆ ਕੈਲਗਰੀ ਦੀ, ਉਹ ਵੀ ਜਿਵੇਂ ਹੁਣ ਕਾਫੀ ਹੱਦ ਤੱਕ ਸਲੋ ਹੋਈ ਹੋਈ ਆ, ਉਹਦੇ ਬਾਰੇ ਵੀ ਤੁਹਾਨੂੰ ਜਾਣਕਾਰੀ ਦੇਵਾਂਗੇ। ਤੇ ਉਸ ਤੋਂ ਅੱਗੇ ਆ ਜਿਹੜੇ ਆਪਾਂ ਕੈਲਗਰੀ ਦੀ ਜਿਹੜੀ ਹਫਤਾਵਾਰੀ ਹੈਗੀ ਆ ਰਿਪੋਰਟ ਵੀ ਕਿੰਨੇ ਕੁ ਘਰ ਵਿਕੇ ਨੇ, ਉਹ ਤੁਹਾਡੇ ਨਾਲ ਜ਼ਰੂਰ ਸ਼ੇਅਰ ਕਰਾਂਗੇ। ਆਪਾਂ ਸ਼ੁਰੂਆਤ ਕਰਦੇ ਹਾਂ ਵੀ ਜਿਵੇਂ ਸਾਨੂੰ ਸਾਰਿਆਂ ਨੂੰ ਪਤਾ ਹੀ ਹੈ ਵੀ ਜਿਹੜੀ ਵਿਆਜ ਦੀਆਂ ਦਰਾਂ ਨੇ ਉਹਨਾਂ ਨੂੰ ਬੈਂਕ ਆਫ ਕੈਨੇਡਾ ਨੇ ਰੋਕ ਕੇ ਰੱਖਿਆ ਵੀ ਅਸੀਂ ਇਸ ਤੋਂ ਹੋਰ ਗਾਹਾਂ ਨਹੀਂ ਹਲੇ ਘਟਾਵਾਂਗੇ। ਉਹਦੇ ਵਿੱਚ ਉਹਨਾਂ ਦੇ ਫੈਸਲੇ ਦੇ ਵਿੱਚ ਸਾਰਿਆਂ ਨਾਲੋਂ ਵੱਡਾ ਕਾਰਨ ਸੀਗਾ ਕਿ ਜਿਹੜੀ ਆਪਣੇ ਮਹਿੰਗਾਈ ਦੀ ਦਰ ਆ ਉਹ ਤਕਰੀਬਨ 2.3% ਦੇ ਨੇੜੇ ਤੇੜੇ ਸੀ, ਪਰ ਟੈਰਿਫਸ ਦਾ ਕਰਕੇ ਹੁਣ ਮਹਿੰਗਾਈ ਦੀ ਦਰ ਦੇ ਵਧਣ ਦੇ ਚਾਂਸਸ ਜਿਹੜੇ ਨੇ ਉਹ ਕਾਫੀ ਜ਼ਿਆਦਾ ਨੇ। ਤੇ ਮਹਿੰਗਾਈ ਦੀ ਦਰ ਨੂੰ ਦਾ ਜਿਹੜਾ ਉਹਨਾਂ ਦੇ ਮਤਲਬ ਕਹਿ ਲਓ ਕਿ ਫੈਸਲੇ ਦੇ ਉੱਪਰ ਕਾਫੀ ਜ਼ਿਆਦਾ ਇਸ ਚੀਜ਼ ਦਾ ਅਸਰ ਪਿਆ ਕਿ ਆਪਾਂ ਮਹਿੰਗਾਈ ਦੀ ਦਰ ਆ ਜਿਹੜੀ ਉਹਨੂੰ ਕੰਟਰੋਲ ਕਰਕੇ ਰੱਖੀਏ ਤਾਂ ਕਿ ਉਹ ਜ਼ਿਆਦਾ ਨਾ ਵਧ ਜਾਵੇ। ਪਰ ਜਿਹੜੇ ਟੈਰਿਫਾਂ ਦਾ ਕਰਕੇ ਤੇ ਜਿਹੜੀ ਜਿੰਨੀ ਵੀ ਆਪਾਂ ਕਹਿ ਸਕਦੇ ਹਾਂ ਵੀ ਸਾਰਿਆਂ ਨੂੰ ਜਿੰਨੇ ਵੀ ਦੁਚਿੱਤੀ 'ਚ ਪਏ ਹੋਏ ਨੇ, ਕਿਸੇ ਪਾਸੇ ਵੀ ਪਤਾ ਨਹੀਂ ਲੱਗ ਰਿਹਾ ਕਿ ਕਿਹੜਾ ਫੈਸਲਾ ਸਹੀ ਆ, ਕਿਹੜਾ ਗਲਤ ਆ। ਤੇ ਉਸੇ ਕਰਕੇ ਹੀ ਉਹਨਾਂ ਨੇ ਫੈਸਲਾ ਲਿਆ ਕਿ ਅਸੀਂ ਇਸ ਚੀਜ਼ ਨੂੰ ਹਲੇ ਰੋਕ ਕੇ ਰੱਖਦੇ ਹਾਂ, ਦੇਖਾਂਗੇ ਫਿਊਚਰ ਦੇ ਵਿੱਚ ਵੀ, ਭਵਿੱਖ ਦੇ ਵਿੱਚ ਕਿੱਦਾਂ ਅਸੀਂ ਇਹਨੂੰ ਕਰਨਾ, ਘਟਾਉਣਾ ਜਾਂ ਹੋਰ ਕੀ ਕਰਨਾ। ਤੇ ਇਹ ਹੁਣ ਜਿਵੇਂ ਤੁਹਾਨੂੰ ਪਤਾ ਹੀ ਹੈ ਵੀ ਬੈਂਕਾਂ ਨੇ ਜਿਹੜੀਆਂ ਉਹ ਵੀ ਵਿਆਜ ਦੀਆਂ ਦਰਾਂ ਨੂੰ ਇੱਥੇ ਤਕਰੀਬਨ ਟਿਕਾ ਕੇ ਰੱਖਣਗੀਆਂ। ਤੇ ਜਿਵੇਂ ਅਸੀਂ ਤੁਹਾਨੂੰ ਪਹਿਲੀਆਂ ਵੀਡੀਓ ਦੇ ਵਿੱਚ ਵੀ ਜ਼ਿਕਰ ਕੀਤਾ ਹੋਇਆ ਕਿ CIBC ਹੈ ਜਿਹੜੀ ਉਹ ਤਕਰੀਬਨ 4% ਦੇ ਨੇੜੇ ਤੇੜ 5 ਸਾਲ ਦੀ ਵੀ ਦੇ ਰਹੀ ਆ ਆਪਣੇ ਫਿਕਸਡ ਆ ਜਿਹੜੀ ਮਾਰਗੇਜ। ਤੇ ਉਹਨਾਂ ਦੀ ਅਗਰ ਤੁਸੀਂ ਵੇਰੀਏਬਲ ਜਿਹੜੀ ਹੈਗੀ ਆ ਮਾਰਗੇਜ ਉਹ ਵੀ ਲੈਣੀ ਆ ਤਾਂ ਉਹ 4.25% ਦੇ ਨੇੜੇ ਤੇੜ ਮਿਲ ਜਾਂਦੀ ਆ। ਤੇ ਨੈਗੋਸ਼ੀਏਟ ਕਰ ਸਕਦੇ ਹੁੰਦੇ ਹੋ ਬੈਂਕਾਂ ਦੇ ਨਾਲ, ਇਹਦੇ 'ਚ ਕੋਈ ਸ਼ੱਕ ਵਾਲੀ ਗੱਲ ਨਹੀਂ ਹੈ। ਅਸੀਂ ਆਪਣੇ ਦਰਸ਼ਕਾਂ ਨੂੰ ਇਹ ਵੀ ਜ਼ਰੂਰ ਦੱਸਣਾ ਚਾਹਾਂਗੇ ਕਿ ਹੁਣ ਜਿਹੜਾ ਟਾਈਮ ਆ ਇਹਦੇ ਵਿੱਚ ਜੇ ਤੁਸੀਂ ਫਿਕਸ ਦੇ ਨਾਲੋਂ ਵੇਰੀਏਬਲ ਦੇ ਵੱਲ ਜਾਓ ਤਾਂ ਸ਼ਾਇਦ ਉਹ ਤੁਹਾਡੇ ਜ਼ਿਆਦਾ ਲਈ ਬੈਟਰ ਰਹੇ, ਕਿਉਂਕਿ ਜੇਕਰ ਫਿਊਚਰ ਦੇ ਵਿੱਚ ਉਹ ਵਿਆਜ ਦੀ ਦਰ ਘਟ ਜਾਂਦੀ ਹੈ ਤਾਂ ਵੇਰੀਏਬਲ ਘਟ ਜੂਗੀ ਹੋਰ। ਤੇ ਜਿਵੇਂ ਉਮੀਦ ਤਾਂ ਇਹੀ ਸੀਗੀ, ਜੇਕਰ ਸਾਡੀਆਂ ਪਿਛਲੀਆਂ ਵੀਡੀਓਜ਼ ਦੇ ਵਿੱਚ ਵੀ ਤੁਸੀਂ ਦੇਖੋ ਕਿ ਬੈਂਕ ਆਫ ਕੈਨੇਡਾ ਜਿਹੜੀ ਉਹ ਵਿਆਜ ਦੀਆਂ ਦਰਾਂ ਨੂੰ 2.5% ਜਾਂ ਉਹ ਤੋਂ ਘਟਾ ਕੇ 2% ਦੇ ਨੇੜੇ ਤੇੜੇ ਵੀ ਲੈ ਕੇ ਆਉਣ ਦੇ ਸੀਗੀ ਉਮੀਦ ਸਾਨੂੰ, ਪਰ ਉਹ ਲੈ ਕੇ ਨਹੀਂ ਆਏ ਕਿਉਂਕਿ ਹੁਣ ਇਹ ਸਾਰਾ ਕੁਝ ਜੋ ਵੀ ਚੱਲ ਰਿਹਾ ਉਹਦੇ ਕਰਕੇ ਹੀ। ਪਰ ਫਿਰ ਵੀ ਇਹਨਾਂ ਦੇ ਉੱਪਰ ਜਾਣ ਦੇ ਤਾਂ ਹਲੇ ਚਾਂਸਸ ਨਹੀਂ ਹੈ, ਪਰ ਹਲੇ ਘਟਣ ਦੇ ਚਾਂਸ ਜੇ ਹੋਏ ਵੀ ਤਾਂ ਉਹਦੇ ਲਈ ਉਹਦੇ ਕਰਕੇ ਵੇਰੀਏਬਲ ਆ ਜਿਹੜੀ ਉਹ ਜ਼ਿਆਦਾਤਰ ਲੋਕਾਂ ਲਈ ਜ਼ਿਆਦਾਤਰ ਠੀਕ ਰਹੂਗੀ। ਪਰ ਫਿਰ ਵੀ ਤੁਸੀਂ ਆਪਣੇ ਮਾਰਗੇਜ ਸਪੈਸ਼ਲਿਸਟ ਦੇ ਨਾਲ ਇਸ ਬਾਰੇ ਜ਼ਰੂਰ ਗੱਲਬਾਤ ਕਰਿਓ ਜਦੋਂ ਤੁਸੀਂ ਉਹਨਾਂ ਤੋਂ ਮਾਰਗੇਜ ਲੈਣੀ ਹੋਈ ਤਾਂ।
ਹੁਣ ਗੱਲ ਕਰਦੇ ਹਾਂ ਵੀ ਮਾਰਕੀਟ ਆ ਜਿਹੜੀ ਸਾਡੀ ਕੈਲਗਰੀ ਦੀ, ਤੁਹਾਨੂੰ ਪਤਾ ਹੀ ਹੈ ਕਿ ਸਲੋ ਡਾਊਨ ਹੋਈ ਹੋਈ ਆ, ਕਾਫੀ ਫਰਕ ਪਿਆ ਹੋਇਆ ਅੱਗੇ ਨਾਲੋਂ। ਪਹਿਲਾਂ ਕਿੱਥੇ ਸੈਲਰਸ ਦੀ ਮਾਰਕੀਟ ਸੀਗੀ, ਹੁਣ ਉਹ ਤੋਂ ਬਦਲ ਕੇ ਹਲੇ ਬੈਲੈਂਸਡ ਹੋਈ ਆ, ਪਰ ਇਹ ਸ਼ਿਫਟ ਹੋ ਰਹੀ ਆ ਬਾਇਰਸ ਦੀ ਮਾਰਕੀਟ ਵਾਲੇ ਪਾਸੇ ਨੂੰ। ਇਹਦਾ ਮਤਲਬ ਕੀ ਆ ਕਿ ਜਦੋਂ ਮਾਰਕੀਟ ਪੂਰੀ ਤੇਜ਼ ਹੁੰਦੀ ਆ, ਉਹਨੂੰ ਸੈਲਰਸ ਮਾਰਕੀਟ ਕਹਿੰਦੇ ਆ ਕਿ ਜਿਹੜਾ ਸੈਲਰ ਆ ਉਹ ਆਪਦੀ ਮਰਜ਼ੀ ਦੇ ਨਾਲ ਪ੍ਰਾਈਸ ਮੰਗ ਕੇ ਵੇਚਦਾ ਵੀ ਇਸ ਤਾਂ ਇੰਨੇ ਘਰ ਵੇਚਣਾ। ਤੇ ਹੁਣ ਜਿਵੇਂ ਉਹ ਬੈਲੈਂਸਡ ਆ, ਹੁਣ ਉਹ ਚੀਜ਼ ਨਹੀਂ ਰਹੀ। ਹੁਣ ਸ਼ਿਫਟ ਵੀ ਬਾਇਰਸ ਮਾਰਕੀਟ ਵਾਲੇ ਪਾਸੇ ਨੂੰ ਹੋ ਰਹੀ ਹੈ, ਕਿਉਂਕਿ ਬਾਇਰਸ ਆ ਜਿਹੜਾ ਫਿਰ ਉਹਦੇ ਕੋਲੇ ਚੋਇਸ ਵੀ ਜ਼ਿਆਦਾ ਹੋ ਜਾਂਦੀ ਆ, ਪ੍ਰਾਪਰਟੀਆਂ ਮਾਰਕੀਟ ਦੇ ਵਿੱਚ ਕਾਫੀ ਹੋ ਜਾਂਦੀਆਂ ਨੇ, ਤਾਂ ਫਿਰ ਉਹ ਬਾਇਰ ਵੀ ਨਿਗੋਸ਼ੀਏਟ ਵਧੀਆ ਤਰੀਕੇ ਦੇ ਨਾਲ ਕਰ ਸਕਦਾ। ਤੇ ਇਹ ਹੁਣ ਸ਼ਿਫਟ ਆ ਜਿਹੜੀ ਉਹ ਕਾਫੀ ਜ਼ਿਆਦਾ ਫਰਕ ਪਿਆ ਹੋਇਆ। ਜਿਵੇਂ ਮਾਰਚ ਦੇ ਮਹੀਨੇ ਦੇ ਵਿੱਚ ਵੀ ਸਾਡੀ ਜਿਹੜੀ ਸੀਗੀ ਆਪਣੇ ਸੇਲਸ ਨੇ, ਉਹ 18% ਤੋਂ ਉੱਪਰ ਜ਼ਿਆਦਾ ਡਾਊਨ ਸੀਗੀਆਂ, ਤੇ ਹਲੇ ਵੀ ਉਹ ਕਾਫੀ ਹੱਦ ਤੱਕ ਜਿਹੜਾ ਮਾਰਕੀਟ ਆ ਉਹ ਕਾਫੀ ਹੱਦ ਤੱਕ ਸਲੋ ਆ। ਇਸ ਤੋਂ ਅੱਗੇ ਆਪਾਂ ਗੱਲ ਕਰਦੇ ਹਾਂ ਮਾਰਕੀਟ ਤੇ ਅਸਰ ਪੈਣ ਦੀ। ਜਿਵੇਂ ਸਾਨੂੰ ਪਤਾ ਹੀ ਹੈ ਵੀ ਪਹਿਲਾਂ ਲੋਕ ਕਾਫੀ ਬਾਹਰੋਂ ਆ ਰਹੇ ਸੀਗੇ ਕੈਲਗਰੀ ਦੇ ਵਿੱਚ ਨੂੰ, ਤੇ ਕੈਲਗਰੀ ਦੀ ਰੈਂਟਲ ਮਾਰਕੀਟ ਬਹੁਤ ਜ਼ਿਆਦਾ ਸਟਰੋਂਗ ਸੀ। ਪਰ ਹੁਣ ਜਿਹੜੀ ਸਥਿਤੀ ਆ ਉਹ ਬਹੁਤ ਜ਼ਿਆਦਾ ਬਦਲ ਗਈ ਆ। ਉਹਦਾ ਕਾਰਨ ਆ ਵੱਡਾ ਇਹ ਕਿ ਇੱਕ ਤਾਂ ਬਾਹਰੋਂ ਲੋਕਾਂ ਦਾ ਆਉਣਾ ਬਹੁਤ ਜ਼ਿਆਦਾ ਘਟ ਗਿਆ, ਤੇ ਦੂਜੀ ਗੱਲ ਹੈਗੀ ਆ ਵੀ ਜਿਹੜੀਆਂ ਵੱਡੀਆਂ ਬਿਲਡਿੰਗਸ ਨੇ, ਖਾਸ ਕਰਕੇ ਕੌਂਡੋ ਬਿਲਡਿੰਗਸ ਨੇ, ਉਹ ਮਾਰਕੀਟ 'ਚ ਬਹੁਤ ਆ ਗਈਆਂ ਤੇ ਲੋਕ ਉਹਨਾਂ ਨੂੰ ਰੈਂਟ ਤੇ ਚੜਾਉਣ ਦੀ ਕੋਸ਼ਿਸ਼ ਕਰ ਰਹੇ ਨੇ। ਇਹਦਾ ਮਤਲਬ ਇਹ ਆ ਵੀ ਜਿਹੜੀ ਰੈਂਟਲ ਮਾਰਕੀਟ ਦੀ ਇਨਵੈਂਟੋਰੀ ਵੀ ਆ ਉਹ ਵੀ ਕਾਫੀ ਹੱਦ ਤੱਕ ਵੱਧ ਚੁੱਕੀ ਆ। ਉਹਦੇ ਕਰਕੇ ਹੁਣ ਰੈਂਟ ਨੇ ਜਿਹੜੇ ਉਹ ਕਾਫੀ ਹੱਦ ਤੱਕ ਘਟੇ ਨੇ। ਜੇਕਰ ਸਾਲਾਨਾ ਤੌਰ ਤੇ ਦੇਖਿਆ ਜਾਵੇ ਤਾਂ ਕੈਲਗਰੀ ਦਾ ਵਿੱਚ 10% ਦੇ ਨੇੜੇ ਰੈਂਟਾਂ ਦਾ ਫਰਕ ਪੈ ਗਿਆ। ਤੇ ਇਹ ਹੁਣ ਜਿਹੜੀ ਕਹਿ ਲਓ ਟ੍ਰੈਂਡ ਹਲੇ ਤਾਂ ਚੱਲੀ ਜਾਊਗਾ, ਕਿਉਂਕਿ ਬੰਦਾ ਬਾਹਰੋਂ ਬਹੁਤ ਘੱਟ ਆ ਰਿਹਾ ਵਾ। ਤੇ ਪਰ ਜਿਹੜੀ ਇਹ 10% ਦਾ ਰੈਂਟ ਸੀਗਾ, ਇਹ ਜੇਕਰ ਪਰਸੈਂਟੇਜ ਦੇ ਹਿਸਾਬ ਨਾਲ ਦੇਖੀਏ ਤਾਂ ਕੈਨੇਡਾ ਦੇ ਵਿੱਚ ਸਾਰੇ ਵੱਡੇ ਸ਼ਹਿਰਾਂ ਦੇ ਵਿੱਚੋਂ ਸਭ ਤੋਂ ਜ਼ਿਆਦਾ ਰੈਂਟ ਆ ਜਿਹੜਾ ਉਹ ਕੈਲਗਰੀ ਦੇ ਵਿੱਚ ਘਟਿਆ। ਉਸ ਤੋਂ ਜਿਵੇਂ ਆਪਾਂ ਫਿਰ ਵੀ ਕਹਿ ਲਈਏ ਕਿ ਜਿਹੜਾ ਸਾਡਾ ਸ਼ਹਿਰ ਆ ਹਲੇ ਫਿਰ ਵੀ ਅਫੋਰਡੇਬਲ ਹੈਗਾ ਕਾਫੀ ਹੱਦ ਤੱਕ। ਰੈਂਟ ਜਦੋਂ ਆਪਾਂ ਮਹਿੰਗਾਈ ਦੀ ਗੱਲ ਕਰੀਏ ਵੀ ਰੈਂਟ ਕਿੱਥੇ ਸਭ ਤੋਂ ਜ਼ਿਆਦਾ ਜ਼ਿਆਦਾ ਨੇ, ਅਸੀਂ ਫਿਰ ਵੀ 15ਵੇਂ ਨੰਬਰ ਤੇ ਆਉਂਦੇ ਆ, ਤੇ ਜਿਹੜਾ ਆਪਣੇ ਐਡਮਿੰਟਨ ਆ ਉਹ 21ਵੇਂ ਨੰਬਰ ਤੇ ਆਉਂਦਾ। ਇਹ ਜਿਹੜੀ ਬਾਕੀ ਜਿਹੜੇ ਟੌਪ ਦੇ 10 ਸ਼ਹਿਰ ਹੈਗੇ ਨੇ, ਉਹਨਾਂ ਦੇ ਵਿੱਚ ਇਕੱਲੇ ਇੱਕ ਨੋਵਾ ਸਕੋਸ਼ੀਆ ਨੂੰ ਛੱਡ ਕੇ ਦੇ ਆਪਣੇ ਹੈਲੀਫੈਕਸ ਨੂੰ, ਨੋਵਾ ਸਕੋਸ਼ੀਆ ਹੈਲੀਫੈਕਸ ਨੂੰ ਛੱਡ ਕੇ ਬਾਕੀ ਦੇ 9 ਸ਼ਹਿਰ ਨੇ ਜਿਹੜੇ ਉਹ ਜਾਂ ਅੰਟਾਰੀਓ 'ਚ ਨੇ ਤੇ ਜਾਂ ਉਹ BC 'ਚ ਨੇ। ਉੱਥੇ ਰੈਂਟ ਆ ਜਿਹੜੇ ਉਹ ਬਹੁਤ ਜ਼ਿਆਦਾ ਨੇ। ਤੇ ਪਰ ਇਹ ਰੈਂਟਲ ਮਾਰਕੀਟ ਦਾ ਸਾਡੀ ਦਾ ਕਾਫੀ ਅਸਰ ਆ। ਉਹਦਾ ਹੁਣ ਰੀਅਲ ਅਸਟੇਟ ਤੇ ਵੀ ਅਸਰ ਆ, ਕਿਉਂਕਿ ਕਈ ਜਿਵੇਂ ਇਨਵੈਸਟਰ ਵੀ ਰੈਂਟ ਤੇ ਪ੍ਰਾਪਰਟੀ ਚੜਾਉਣੀ ਚਾਹੁੰਦੇ ਨੇ, ਥੋੜ੍ਹੀ ਜਿਹੀ ਹੁਣ ਉਸ ਚੀਜ਼ ਦੇ ਵਿੱਚ ਵੀ ਥੋੜ੍ਹੀ ਕਹਿ ਲਓ ਕਿ ਪ੍ਰੋਬਲਮ ਜ਼ਰੂਰ ਆ ਰਹੀ ਆ। ਤੇ ਹੁਣ ਆਪਾਂ ਗੱਲ ਕਰਦੇ ਆ ਆਪਣੇ ਕੈਲਗਰੀ ਦੇ ਹਫਤਾਵਾਰੀ ਨੰਬਰਸ ਦੀ। ਪਿਛਲੇ ਇੱਕ ਹਫਤੇ ਦੇ ਵਿੱਚ ਵਿੱਚ 776 ਘਰ ਆਏ ਮਾਰਕੀਟ ਦੇ ਵਿੱਚ, 83 ਘਰ ਸੀਗੇ ਜਿਹੜੇ ਬੈਕ ਔਨ the market ਆਏ, 518 ਘਰਾਂ ਦੀ ਪ੍ਰਾਈਸ ਡਿਕਰੀਜ਼ ਹੋਈ। ਅੱਛਾ, ਹੁਣ ਇੱਥੇ ਮੈਂ ਇੱਕ ਹੋਰ ਚੀਜ਼ ਦਾ ਜ਼ਿਕਰ ਜ਼ਰੂਰ ਕਰਨਾ ਚਾਹੁੰਦਾ। ਆਉਣ ਤੋਂ ਪਹਿਲਾਂ ਮੈਂ ਦੇਖ ਰਿਹਾ ਸੀ ਕਿ ਕੈਲਗਰੀ ਦੀ ਕਿਹੜੀ ਕਮਿਊਨਿਟੀ ਦੇ ਵਿੱਚ ਕਿਵੇਂ ਦੀ ਐਕਟੀਵਿਟੀ ਹੋ ਰਹੀ ਆ, ਤਾਂ ਸਾਡੀ ਨਾਰਥ ਈਸਟ ਦੀਆਂ ਕਮਿਊਨਿਟੀਜ਼ ਦੇ ਵਿੱਚ ਕਈਆਂ ਦੇ ਵਿੱਚ ਤਾਂ ਡਿਟੈਚਡ ਹੋਮ ਦੀਆਂ ਸੇਲਾਂ ਹੀ ਦੋ ਕੁ ਨੇ ਮਾਰਚ ਦੇ ਮਹੀਨੇ ਦੀਆਂ। ਇਸ ਲਈ ਜਦੋਂ ਹੁਣ ਤੁਸੀਂ ਐਜ਼ ਅ ਸੈਲਰ ਘਰ ਵੇਚਣ ਦੀ ਸੋਚ ਰਹੇ ਹੋ ਤਾਂ ਇਸ ਚੀਜ਼ ਦਾ ਜ਼ਰੂਰ ਖਿਆਲ ਰੱਖਿਓ ਕਿ ਪ੍ਰਾਈਸ ਆ ਜਿਹੜੀ ਉਹ ਸਹੀ ਤਰੀਕੇ ਨਾਲ ਹੋਵੇ, ਜੇਕਰ ਤੁਸੀਂ ਪ੍ਰਾਪਰਟੀ ਵੇਚਣੀ ਚਾਹੁੰਦੇ ਹੋ।
ਜੇਕਰ ਉਹ ਪ੍ਰਾਪਰਟੀ ਦੀ ਪ੍ਰਾਈਸ ਸਹੀ ਤਰੀਕੇ ਨਾਲ ਨਹੀਂ ਲੱਗੀ ਹੋਈ ਤਾਂ ਉਹ ਉਨੀ ਇੱਕ ਸਟਰਗਲ ਬਣ ਜਾਂਦੀ ਹੈ ਉਹਨੂੰ ਵੇਚਣਾ। ਤੇ ਨਾਲੇ ਜਿੰਨਾ ਚਿਰ ਮਾਰਕੀਟ ਦੇ ਵਿੱਚ ਤੁਹਾਡੀ ਪ੍ਰਾਪਰਟੀ ਜ਼ਿਆਦਾ ਰਹਿੰਦੀ ਆ, ਉਹ ਤੁਹਾਨੂੰ ਪ੍ਰਾਈਸ ਜਿਹੜੀ ਉਹਦੀ ਅਸਲੀ ਪ੍ਰਾਈਸ ਵੀ ਹੁੰਦੀ ਆ, ਉਹ ਵੀ ਨਹੀਂ ਮਿਲਦੀ, ਕਿਉਂਕਿ ਥੋੜ੍ਹੇ ਚਿਰ ਬਾਅਦ ਸਾਨੂੰ ਸਾਰਿਆਂ ਨੂੰ ਪਤਾ, ਹਰ ਕੋਈ ਸੋਚਣ ਲੱਗ ਜਾਂਦਾ ਵੀ ਪਤਾ ਨਹੀਂ ਸ਼ਾਇਦ ਕੋਈ ਪ੍ਰਾਪਰਟੀ 'ਚ ਨੁਕਸ ਹੀ ਨਾ ਹੋਵੇ। ਤੇ ਇਸ ਲਈ ਇਹ ਜ਼ਰੂਰੀ ਆ ਕਿ ਤੁਸੀਂ ਉਸ ਹਿਸਾਬ ਦੇ ਨਾਲ ਉਹਦੀ ਪ੍ਰਾਈਸਿੰਗ ਕਰੋ। ਤੇ ਬਾਕੀ ਰਹੀ ਪ੍ਰਾਈਸ, 25 ਪ੍ਰਾਪਰਟੀ ਸੀ ਜਿਨ੍ਹਾਂ ਦੀ ਪ੍ਰਾਈਸ ਵਧੀ, 531 ਪ੍ਰਾਪਰਟੀ ਸੀਗੀਆਂ ਜਿਹੜੀਆਂ ਪੈਂਡਿੰਗ ਰਹੀਆਂ, 543 ਪ੍ਰਾਪਰਟੀ ਸੀਗੀਆਂ ਜਿਹੜੀਆਂ ਸੋਲਡ ਹੋਈਆਂ, 58 ਪ੍ਰਾਪਰਟੀ ਸੀਗੀਆਂ ਜਿਹੜੀਆਂ ਐਕਸਪਾਇਰ ਹੋਈਆਂ, ਚਾਰ ਪ੍ਰਾਪਰਟੀ ਸੀਗੀਆਂ ਵਿਡਰਾਨ ਹੋਈਆਂ, 179 ਪ੍ਰਾਪਰਟੀ ਸੀਗੀਆਂ ਜਿਹੜੀਆਂ ਟਰਮੀਨੇਟ ਹੋ ਗਈਆਂ। ਅੱਜ ਦੀ ਵੀਡੀਓ ਤੋਂ ਬਾਅਦ ਮੈਂ ਇੱਕ ਹੋਰ ਚੀਜ਼ ਤੁਹਾਡੇ ਨਾਲ ਜ਼ਰੂਰ ਕਰਨਾ ਚਾਹਾਂਗਾ ਸ਼ੇਅਰ, ਉਹ ਹੈਗੀ ਆ ਕਿ ਅਸੀਂ ਕੋਸ਼ਿਸ਼ ਕਰਾਂਗੇ ਕਿ ਜਿਹੜੀਆਂ ਨਵੀਆਂ ਕਮਿਊਨਿਟੀਜ਼ ਆ ਰਹੀਆਂ ਕੈਲਗਰੀ ਦੇ ਵਿੱਚ, ਉਹਨਾਂ ਬਾਰੇ ਵੀ ਤੁਹਾਡੇ ਨਾਲ ਵੀਡੀਓ ਸ਼ੇਅਰ ਕੀਤੀ ਜਾਵੇ ਕਿ ਕਿਹੜੀਆਂ-ਕਿਹੜੀਆਂ ਕਮਿਊਨਿਟੀਜ਼ ਆ ਰਹੀਆਂ ਨੇ, ਕੀ ਕੀ ਹੈਗਾ ਉੱਥੇ, ਤਾਂ ਕਿ ਜਿਹੜੀ ਤੁਸੀਂ ਵੀ ਆਪਣੀ ਫਿਊਚਰ ਪਲੈਨਿੰਗ ਕਰ ਸਕੋ ਕਿ ਅਸੀਂ ਕਿੱਥੇ ਘਰ ਲੈਣਾ ਚਾਹੁੰਦੇ ਹਾਂ, ਕਿੱਦਾਂ ਦਾ ਘਰ ਲੈਣਾ ਚਾਹੁੰਦੇ ਹਾਂ। ਤੇ ਆਉਣ ਵਾਲੀਆਂ ਸਾਡੀਆਂ ਵੀਡੀਓਜ਼ ਨੂੰ ਜ਼ਰੂਰ ਵਾਚ ਕਰਦੇ ਰਹੋ। ਬਾਕੀ ਜਿਹੜੀ ਰੀਅਲ ਅਸਟੇਟ ਦੇ ਵਿੱਚ ਬਾਰੇ ਸਹੀ ਇਨਫੋਰਮੇਸ਼ਨ ਅਗਰ ਤੁਹਾਨੂੰ ਚਾਹੀਦੀ ਆ ਤਾਂ ਸਾਨੂੰ ਜ਼ਰੂਰ ਕਾਲ ਕਰਿਓ। ਸਾਡਾ ਫੋਨ ਨੰਬਰ ਹੈ 403 699 2345। ਧੰਨਵਾਦ ਜੀ।